ਬੈਠਾ ਵਾਂ?
ਆਹੋ, ਬੈਠਾ, ਫੋਨ ਤੇ ਲੱਗਾ ਸੀ।
ਠੀਕ ਆ।
ਅੱਛਾ, ਤੂੰ ਕਿੱਥੋਂ ਆਇਆ ਬਾਹਰੋਂ?
ਮੈਂ ਬਾਹਰੋਂ ਆਇਆ ਸੀ, ਮੁੰਡੇ ਆਏ ਸੀ ਲਾਗੇ ਖਲੋਤੇ।
ਅੱਛਾ ਅੱਛਾ। ਹਾਂ, ਆਹ ਵੀਡੀਓ ਵੇਖਣ ਡਿਆ ਮੈਂ ਆਹ ਜਿਹੜੀਆਂ। ਤੇ ਉਹ ਫੋਨ ਵਿਖਾ ਸੱਚ ਆਪਣਾ, ਮੈਂ ਸੁਣਿਆ ਨਵਾਂ ਫੋਨ ਲਿਆ ਕੇ ਦਿੱਤਾ ਤੇਰੇ ਮਾਮੇ ਨੇ ਬਾਹਰੋਂ ਤੈਨੂੰ।
ਹਾਂ, ਲਿਆਂਦਾ, ਪਰ ਮੈਂ ਦੇਣਾ ਨਹੀਂ ਤੈਨੂੰ।
ਕਿਉਂ?
ਨਹੀਂ ਦੇਣਾ।
ਲੈ ਹੈ, ਮੈਨੂੰ ਵਿਖਾ ਸਹੀ, ਲਿਆ ਕੱਢ ਵਿਖਾ।
ਨਹੀਂ, ਚੱਲ ਹੱਥ ਹੱਥ 'ਚ ਵੇਖ ਲਾ।
ਆਹੋ, ਲਿਆ ਵਿਖਾ। ਉਹ ਲੈ ਹੈ, ਮੈਂ ਖਾ ਚੱਲਿਆ, ਦੱਸ।
ਮੈਂ ਨਹੀਂ ਦੇਣਾ।
ਲਿਆ ਹਾਂ।
ਨਹੀਂ।
ਉਹ ਕੱਖ ਨਹੀਂ ਹੁੰਦਾ, ਪਰਾਂ ਹੋ।
ਫੜਾ ਦੇ।
ਲੈ ਹੈ।
ਦੇ।
ਉਹ ਨਹੀਂ, ਕੱਖ ਨਹੀਂ ਹੁੰਦਾ, ਮੈਨੂੰ ਵੇਖਣ ਦੇ ਮਾੜਾ ਜਿਹਾ।
ਮੈਂ ਮੰਮੀ ਨੂੰ ਦੱਸ ਦੇਣਾ ਈ ਆ।
ਤੇ ਲੈ ਫਿਰ ਕੀ, ਤੇਰੇ ਮਾਮੇ ਨੇ ਲਿਆਂਦਾ, ਮੈਨੂੰ ਪਤਾ ਵਾ, ਦੱਸਦੀਂ ਮੰਮੀ ਨੂੰ, ਕੱਖ ਨਹੀਂ ਆਂਹਦੀ ਮੰਮੀ ਤੇਰੀ।
ਮੈਂ ਨਹੀਂ, ਮੈਨੂੰ ਦੇ ਦੇ ਫੋਨ।
ਮੈਂ ਵੀ ਮੰਗਾਊਂ ਆਪਣੇ ਮਾਮੇ ਕੋਲ ਬਾਹਰੋਂ ਫਿਰ।
ਮੈਂ ਸੱਚੀ ਦੇ ਦੱਸ ਦੇਣਾ ਮੰਮੀ ਨੂੰ।
ਕੋਈ ਨਹੀਂ, ਮੈਨੂੰ ਵੇਖ ਕੇ ਦੇ ਨਾ, ਜਾ ਦੱਸ ਆ।
ਮੈਂ ਮੰਮੀ ਨੂੰ ਦੱਸਣ ਚੱਲਾਂ। ਮੰਮੀ, ਮੰਮੀ।
ਆ ਜਾ, ਇੱਥੇ ਆ ਮੈਂ।
ਉਹ ਵੇਖ ਲੈ, ਫੋਨ ਨਹੀਂ ਉਹ ਦਿੰਦਾ।
ਕੌਣ ਨਹੀਂ ਦਿੰਦਾ?
ਉਹੀ ਜਿਹੜਾ ਅੰਦਰ ਵਾ।
ਉਹ ਕੌਣ, ਚੱਜ ਨਾਲ ਦੱਸ।
ਕਰਨ।
ਕੀ ਹੋਇਆ ਵਾ?
ਉਹਨੇ ਮੇਰੇ ਕੋਲ ਫੋਨ ਲੈ ਲਿਆ ਤੇ ਹੁਣ ਦੇਣ ਨਹੀਂ ਡਿਆ।
ਕਿਉਂ, ਦਿੰਦਾ ਕਿਉਂ ਨਹੀਂ ਆ?
ਪਤਾ ਨਹੀਂ, ਨਾਲੇ ਆਂਹਦਾ ਤੇਰੇ ਮਾਮੇ ਨੇ ਲੈ ਕੇ ਦਿੱਤਾ ਤੇ ਮੈਂ ਵੀ ਆਪਣੇ ਮਾਮੇ ਕੋਲ ਮੰਗਾਉਣਾ ਵਾ।
ਆਹੋ, ਮਾਮਾ ਉੱਥੇ ਭਾਰੀ ਨਾ ਹੁੰਜਣ ਡਿਆ ਵਾ ਨਾ, ਚੱਲ ਮੈਂ ਕਰਦੀ ਆ ਗੱਲ।
ਆ ਜਾ, ਨਹੀਂ ਦੇਣ ਡਿਆ। ਮੈਨੂੰ ਦੱਸਦਾ ਵਾ ਤੇ ਆਂਹਦਾ ਜਿਹਨੂੰ ਮਰਜ਼ੀ ਦੱਸ ਦੇ, ਮੈਂ ਨਹੀਂ ਡਰਦਾ।
ਚੱਲ ਕੋਈ ਨਹੀਂ, ਆਉਣੀ ਮੈਂ।
ਆ ਜਾ।
ਅੱਗੇ ਇਹਨਾਂ ਦੀ ਨਾਨੀ ਸੀ ਲਹੂ ਪੀਣ ਨੂੰ ਤੇ ਹੁਣ ਇਹ ਆ ਗਏ ਆ, ਜਾਨ ਹੀ ਖਾ ਲਈ ਇਹਨਾਂ ਨੇ ਤੇ ਮੇਰੀ। ਕੀ ਆਹਨਾ ਕਰਨ ਅਭੀ ਨੂੰ?
ਕਿਉਂ ਮਾਮੀ ਜੀ, ਕੀ ਹੋਇਆ?
ਉਹ ਮੇਰੇ ਵੱਲ ਚੱਲ ਗਿਆ ਵਾ ਵੀ ਕਰਨ ਨੇ ਫੋਨ ਖੋਹ ਲਿਆ ਵਾ।
ਮੈਂ ਤੇ ਮਾਮੀ ਜੀ ਨੂੰ ਆਖਿਆ, ਮੈਨੂੰ ਮਾੜਾ ਜਿਹਾ ਆਪਣਾ ਫੋਨ ਵਿਖਾ ਵੀ ਕਿੱਦਾਂ ਦਾ ਤੇਰਾ ਮਾਮਾ ਲੈ ਕੇ ਆਇਆ ਬਾਹਰੋਂ।
ਮੰਮੀ ਨੇ ਖੋਹਿਆ ਸੀ ਮੇਰੇ ਕੋਲ ਜ਼ਬਰਦਸਤੀ।
ਆਂਹਦਾ ਨਾਲੇ ਮੈਨੂੰ ਹੁੱਜ ਮਾਰੀ ਉਹਨੇ, ਝਾੜ ਕੇ ਸੁੱਟਿਆ।
ਇਹ ਤੇ ਫੜਾਉਣ ਨਹੀਂ ਡਿਆ, ਮੈਂ ਓਦਾਂ ਇੱਕ ਫੜਿਆ ਸੀ।
ਨਾਲੇ ਕੀ ਆਖਣ ਡਿਆ ਵੀ ਮਾਮੇ ਕੋਲ ਫੋਨ ਮੰਗਾਉਣਾ ਮੈਂ।
ਮੈਂ ਤੈਨੂੰ ਓਦਾਂ ਕਿਹਾ, ਮੈਂ ਤੇਰੇ ਮਾਮੇ ਨੇ ਤੈਨੂੰ ਬਾਹਰੋਂ ਲਿਆ ਕੇ ਦਿੱਤਾ, ਮੈਂ ਵੀ ਮੰਗਾ ਲੂੰ ਆਪਣੇ ਮਾਮੇ ਕੋਲ।
ਮਾਮਾ ਇੱਥੇ ਏਡਾ ਹੀ ਵਿਹਲਾ ਵਾ ਵੀ ਤੁਹਾਡੇ ਵਾਸਤੇ ਡਿਆ ਵਾ ਕਮਾਉਣ? ਖਬਰਦਾਰ ਜੇ ਮਾਮੇ ਕੋਲ ਫੋਨ ਮੰਗਾਉਣ ਦੀ ਗੱਲ ਕੀਤੀ ਤੇ, ਉਹੋ ਜਿਹਾ ਲਾਈ ਲੱਗ ਉਹ ਜਿਹਨੇ ਤੁਹਾਨੂੰ ਘਲਾ ਦੇਣਾ ਵਾ। ਅਸੀਂ ਤੇ ਆਪਣਾ ਮਰ ਕੇ ਟਾਈਮ ਪਾਸ ਕਰਨ ਡਏ ਆ।
ਮੈਂ ਤੇ ਓਦਾਂ ਕਿਹਾ ਸੀ ਮਾਮੀ ਜੀ।
ਓਦਾਂ ਨਹੀਂ ਕਹਿੰਦੇ ਤੁਸੀਂ, ਮਾਂ ਤੁਹਾਡੀ ਨੇ ਝੱਟ ਫੋਨ ਕਰ ਦੇਣਾ ਵਾ। ਜਿੱਦਾਂ ਦੀ ਮਾਂ ਓਦਾਂ ਦੇ ਨਿਆਣੇ।
ਪਰ ਕੀ ਅੰਦਰ ਕਿੜਕਿੜ ਲਾਈ ਆ, ਕਦੇ ਦੀ ਉਹਨਾਂ ਦੁਆਲੇ ਹੋਈ ਆ। ਕੀ ਜੇ ਨਿਆਣੇ ਅੰਦਰ ਬਹਿ ਹੀ ਗਏ ਤੇ ਉਹ ਤਾਂ ਵੀ ਔਖੀ ਹੋਣੀ ਵੀ ਅਸੀਂ ਥੱਲੇ ਬਹਿ ਗਏ ਅੱਜ। ਕੀ ਇਹਨਾਂ ਨੂੰ ਬਣਾ ਬਣਾ ਖਵਾਲਣ ਡਈ ਉਦਣ ਦੀ। ਜੇ ਨਿਆਣੇ ਵਿਚਾਰੇ ਆ ਹੀ ਗਏ ਆ, ਫੇਰ ਕੀ ਹੋਇਆ? ਉਹ ਕਿਹੜੇ ਅੱਗੇ ਆਉਂਦੇ ਆ? ਉਹ ਤੇ ਅੱਗੇ ਨਹੀਂ ਗੇ ਆਉਂਦੇ, ਨਾ ਉਹਨਾਂ ਦੀ ਮਾਂ ਘਲਾਉਂਦੀ ਆ। ਨਿਆਣੇ ਕਿਸੇ ਦੇ ਘਰ ਵਾਧੂ ਤੇ ਨਹੀਂ ਗੇ ਹੁੰਦੇ। ਛੁੱਟੀਆਂ ਚਾਰ ਦਿਨ ਪੈ ਗਈਆਂ ਤੇ ਜੇ ਉਹ ਆ ਹੀ ਗਏ ਆ। ਹੁਣ ਇਹਨੇ ਏਦਾਂ ਹੀ ਕਰੀ ਜਾਣਾ ਉਹਨਾਂ ਦੇ ਨਾਲ। ਵੇਖਾਂ ਭਲਾ ਕੀ ਡਈ ਆ ਕਰਨ, ਇਹਨੇ ਹਟਣਾ ਹੀ ਨੀਗਾ ਹੁਣ।
ਕਰਨ, ਕੀ ਹੋਇਆ ਪੁੱਤ?
ਹਾਂਜੀ ਨਾਨੀ। ਕੁਛ ਨਹੀਂ ਨਾਨੀ, ਉਦਾਂ ਹੀ ਡੇ ਅੰਦਰ ਮਾਮੀ ਮਾੜਾ ਜਿਹਾ ਕਹਿਣ।
ਕੀ ਆਂਦੀ ਮਾਮੀ?
ਕੁਛ ਨਹੀਂ, ਮੈਂ ਅਭੀ ਤਾਂ ਫੋਨ ਵੇਖਣ ਡਿਆ ਤੇ ਉਹ ਡੈ ਪਏ ਮੇਰੇ ਦੁਆਲੇ ਉਦਾਂ ਹੀ ਰੌਲਾ ਪਾਉਣ।
ਕਾਹੇ ਤੋਂ ਪਾਇਆ ਰੌਲਾ?
ਆਂਦੇ ਸੀ ਤੂੰ ਅਭੀ ਕੋ ਫੋਨ ਕੇ ਲਿਆ।
ਤੇ ਫੇਰ ਕੀ ਹੋਇਆ ਫੋਨ ਲੈ ਲਿਆ ਤੇ? ਅਭੀ ਵੀ ਨਿਆਣਾ ਤੇ ਤੂੰ ਵੀ ਨਿਆਣਾ ਪੁੱਤ, ਤੇ ਫੇਰ ਕੀ ਹੋ ਗਿਆ?
ਚਲੋ ਕੋਈ ਨਹੀਂ, ਛੱਡੋ ਪਰਾਂ, ਆਇਓ ਆਇਓ ਬਾਹਰ ਬਹਿਨੇ ਜਾ ਕੇ।
ਨਹੀਂ, ਬਾਹਰ ਬੈਨੇ ਮੈਂ ਇਹਨੂੰ ਪੁੱਛ ਹੀ ਨਾ ਲਵਾਂ ਵੀ ਫੇਰ ਕੀ ਹੋ ਗਿਆ ਜੇ ਨਿਆਣੇ ਨੇ ਫੋਨ ਲੈ ਹੀ ਲਿਆ ਤੇ ਕੀ ਆਖਰ ਆ ਗਈ ਆ?
ਨਹੀਂ, ਰਹਿਣ ਦਿਓ, ਆਇਓ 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 ਜੀ ਬਾਹਰ ਆਇਓ, ਬਾਹਰ ਬਹਿਨੇ ਆ।
ਪੁੱਤ, ਮੈਨੂੰ ਗੱਲ ਦੱਸ, ਗੱਲ ਕੀ ਹੋਈ ਸੀ?
ਨਾਨੀ, ਗੱਲ ਕੀ ਹੋਣੀ ਆ, ਮੈਂ ਤੇ ਅਭੀ ਇੱਥੇ ਅੰਦਰ ਬੈਠੇ ਸੀਗੇ ਤੇ ਉਹ ਅਭੀ ਨੂੰ ਮੈਂ ਕਿਹਾ ਵੀ ਤੂੰ ਆਪਣਾ ਫੋਨ ਵਿਖਾ ਕਿਹੜਾ ਤੇਰੇ ਮਾਮੇ ਨੇ ਲਿਆ ਕੇ ਦਿੱਤਾ ਬਾਹਰੋਂ, ਤੇ ਉਹ ਤੇ ਫੋਨ ਨਹੀਂ ਵਿਖਾਉਂਦਾ ਮੈਨੂੰ, ਤੇ ਮੈਂ ਉੱਦਾਂ ਉਹ ਕੋਲ ਫੜਿਆ ਫੋਨ ਤੇ ਵੇਖਣ ਡਿਆ ਪਿਆ, ਤੇ ਉਹਨੇ ਤੇ ਨਹੀਂ, ਉਹ ਰੋਂਦਾ ਰੋਂਦਾ ਆਪਣੀ ਮੰਮੀ ਕੋਲ ਚਲ ਗਿਆ ਤੇ ਉਹਦੀ ਆਪਣੀ ਮੰਮੀ ਨੂੰ ਜਾ ਕੇ ਉਹਨੇ ਕਿਹਾ ਮੇਰੇ ਵੱਲੋਂ ਪਤਾ ਨਹੀਂ ਕੀ ਕਿਹਾ, ਤੇ ਉਹਦੀ ਮੰਮੀ ਗੁੱਸੇ 'ਚ ਆਈ ਤੇ ਮੇਰੇ ਕੋਲ ਫੋਨ ਖੋਹ ਕੇ ਲੈ ਗਏ।
ਅੱਛਾ।
ਤੇ ਮੈਂ ਉਹਨੂੰ ਉੱਦਾਂ ਸਮਝਾ ਕੇ ਆਖਿਆ ਸੀ, ਚੱਲ ਤੂੰ ਵੀ ਆਪਣੇ ਮਾਮੇ ਕੋਲ ਫੋਨ ਮੰਗਾਇਆ, ਮੈਂ ਵੀ ਬਾਹਰੋਂ ਫੋਨ ਮੰਗਾਊਂਗਾ। ਤੇ ਉਹ ਆਪਣਾ ਵਾਰਾ ਮਾਮੀ ਗਾੜੀਆਂ ਹੋਰ ਹੀ ਗੱਲਾਂ ਸੁਣਾਉਣ ਡਿਆ ਪਏ, ਉੱਥੇ ਮਾਮਾ ਕਿਹੜਾ ਬਾਹਰ ਝਾੜੂ ਨਾਲ ਪੈਸੇ ਹੂੰਝਣ ਡਿਆ ਵਾ, ਇੱਦਾਂ ਇੱਦਾਂ। ਮੈਂ ਕਿਹਾ ਨਹੀਂ, ਮੈਂ ਕਿਹੜਾ ਸੱਚੀ ਮੰਗਾ ਲੈਣਾ, ਮੈਂ ਤੇ ਉੱਦਾਂ ਡਿਆ ਸੀ ਕਹਿਣ।
ਵੇਖ ਲਿਆ ਨਾ, ਤਾਈਓ ਉਦਣ ਦੀ ਮੇਰੀ ਵੀ ਨੀ ਗੱਲ ਕਰਾਉਣ ਡਈ, ਤੇ ਜੇ ਫੋਨ ਆਉਂਦਾ ਤੇ ਗੱਲ ਤੁਹਾਡੀ ਵੀ ਇੱਕ ਵਾਰ ਵੀ ਕਿਤੇ ਉਹਨਾਂ ਕਰਾਈ ਆ ਵੀ ਘਰਿਆ ਇਹਨਾਂ ਕੀ ਮੰਗ ਲੈਣਾ ਵਾ? ਉਹਦੇ ਫੋਨ ਤੇ ਗੱਲ ਹੀ ਨਹੀਂ ਕਰਾਉਂਦੀ, ਸਾਡੀ ਵੀ ਨਹੀਂ ਕਰਾਉਂਦੀ ਤੇ ਤੁਹਾਡੀ ਵੀ ਨਹੀਂ ਉਦਣ ਦੀ ਕਰਾਈ ਉਹਨੇ।
ਅਸੀਂ ਤਾਂਹੀਓ ਨਾਨੀ ਓਨੇ ਹੀ ਘੱਟ ਆ ਇੱਥੇ।
ਪੁੱਤ, ਆਉਣਾ ਪੈਣਾ ਤੁਹਾਨੂੰ, ਜਿੰਨਾ ਚਿਰ ਅਸੀਂ ਜੀਨੇ ਉਹਨਾਂ ਚਿਰ ਤੁਸੀਂ ਆਉਣਾ ਵਾ।
ਆਹੋ,
ਬਾਅਦ ਚ ਜੀ ਕਰੂ ਆਇਓ ਤੇ ਜੀ ਕਰੂ ਨਾ ਆਇਓ,
ਚਲੋ ਕੋਈ ਨਹੀਂ।
ਉਹ ਤੁਹਾਡੀ ਮਰਜ਼ੀ ਆ।
ਹਾਂਜੀ।
ਤੁਹਾਡੀ ਮਾਂ ਤੇ ਅੱਗੇ ਨਹੀਂ ਆਉਂਦੀ, ਪਿਓ ਤੁਹਾਡਾ ਅੱਗੇ ਨਹੀਂ ਆਉਣ ਦਿੰਦਾ ਤੁਹਾਨੂੰ ਵੀ ਅਸੀਂ ਨਹੀਂ ਜਾਣ ਦੇਣਾ, ਜਦੋਂ ਕੋਈ ਚੰਗਾ ਹੀ ਨਹੀਂ ਸਮਝਦਾ ਤੇ ਕੀ ਲੈਣ ਜਾਣਾ ਵਾ।
ਉਹ ਤੇ ਆਂਦੇ ਉਹ ਤਾਈਓ ਨਹੀਂ ਆਉਣ ਦਿੰਦੇ, ਪਾਪਾ ਮੰਮੀ ਵੀ ਨਹੀਂ ਆਉਣ ਦਿੰਦੇ, ਆਂਦੇ ਨਹੀਂ ਉਹ ਮਾਮੀ ਤੁਹਾਡੇ ਨਹੀਂ ਠੀਕ, ਉਹ ਤੁਹਾਨੂੰ ਨਹੀਂ ਚੰਗਾ ਜਾਣਦੇ ਉੱਥੇ।
ਚੱਲ ਕੋਈ ਗੱਲ ਨਹੀਂ, ਤੁਸੀਂ ਪੁੱਤ ਆਉਣਾ ਨਹੀਂ ਛੱਡਣਾ, ਤੁਸੀਂ ਆਉਣਾ ਵਾ। ਜਿੰਨਾ ਚਿਰ ਅਸੀਂ ਆ ਨਾ, ਮੈਂ ਤੈਨੂੰ ਫੋਨ ਲੈ ਦੂੰਗੀ, ਫੋਨ ਵਾਰ-ਵਾਰ ਕੇ ਸੁੱਟਦਾ ਇਹ ਤੂੰ ਕਿਹੜੇ ਫੋਨਾਂ ਦੀ ਗੱਲ ਕਰਨ ਡਿਆ ਵਾ?
ਨਹੀਂ ਫੋਨ ਤੇ ਮੈਂ ਤੇ ਉੱਦਾਂ ਵੇਖਣ ਡਿਆ, ਮੇਰੇ ਕੋਲ ਤੇ ਇਹਨੂੰ ਵਧੀਆ ਫੋਨ ਮੇਰੇ ਘਰਦਿਆਂ ਲੈ ਕੇ ਦਿੱਤਾ ਵਾ।
ਆਹੋ, ਇਹਦੇ ਕੋਲ ਤੇ ਨਹੀਂ ਇਕੱਲੇ ਕੋਲ ਫੋਨ ਵੀ ਇਹਦੇ ਕੋਲ ਬਾਹਰ ਦਾ ਫੋਨ ਆ, ਇੱਧਰੋਂ ਕਿਹੜੇ ਫੋਨ ਨਹੀਂ ਮਿਲਦੇ? ਵਾਧੂ ਫੋਨ ਮਿਲ ਜਾਂਦੇ ਆ, ਪੈਸੇ ਹੋਣੇ ਚਾਹੀਦੇ ਆ, ਕਿਹੜੀ ਚੀਜ਼ ਨਹੀਂ ਮਿਲਦੀ?
ਚਲੋ ਕੋਈ ਨਹੀਂ, ਛੱਡੋ ਤੁਸੀਂ, ਹੋਰ ਗੱਲ ਕਰੋ ਕੋਈ।
ਹੋਰ ਗੱਲਾਂ ਮੈਂ ਕਿਹੜੀਆਂ ਕਰਨੀਆਂ ਵਾ?
ਤੇ ਨਾਨਾ ਜੀ ਕਿੱਥੇ ਆ?
ਨਾਨਾ ਵੀ ਇੱਥੇ ਹੀ ਆ ਕਿ ਹਵੇਲੀ ਵਿਚਾਰਾ ਹੋਣਾ ਵਾ, ਚਾਹੇ ਇੱਥੇ ਕਿਤੇ ਹੋਣਾ ਵਾ, ਪੈਲੀਆਂ ਵਾਹੁਣ ਗਿਆ ਸੀਗਾ ਹੁਣੇ ਹੀ, ਅਜੇ ਆਇਆ ਹੀ, ਹਵੇਲੀ ਵੇਖਣ ਡਿਆ ਹੋਣਾ, ਵੰਡ ਵੁੰਡ ਪਾਉਣ ਡਿਆ ਹੋਣਾ ਡੰਗਰਾਂ ਨੂੰ, ਕੁਛ ਕਰਨ ਡਿਆ ਹੋਣਾ।
ਅੱਛਾ, ਚਲੋ।
ਪਤਾ ਨਹੀਂ ਮੇਰਾ ਜੀਅ ਨਹੀਂ ਲੱਗਣ ਡਿਆ। ਅਭੀ ਨੇ।
ਪੁੱਤ ਕਿਹਨਾਂ ਗੱਲਾਂ ਕਰਨ ਡਈ ਕੱਲੀ?
ਨਹੀਂ ਮਾਮਾ ਜੀ, ਕੁਛ ਨਹੀਂ।
ਡਈ ਤੇ ਹੈਗੀ ਕੁਛ ਕਰਨ।
ਨਹੀਂ ਨਹੀਂ।
ਹਾਂ।
ਹੂੰ, ਕੀ ਬਣਾਉਣ ਲੱਗੇ ਜੀ?
ਆਲੂਆਂ ਦੀ ਸਬਜ਼ੀ ਪੁੱਤ ਲੱਗਿਆ ਬਣਾਉਣ।
ਮੈਨੂੰ ਨਹੀਂ ਆਲੂ ਸਵਾਦ ਲੱਗਦੇ।
ਕਿਉਂ, ਤੈਨੂੰ ਕੀ ਸਵਾਦ ਲੱਗਦਾ ਵਾ?
ਮੈਂ ਨਹੀਂ ਘਰੇ ਆਲੂ ਖਾਂਦੀ ਹੁੰਨੀ।
ਕਿਉਂ, ਤੂੰ ਕਿਉਂ ਨਹੀਂ ਖਾਣੀ?
ਮੈਂ ਨਹੀਂ ਖਾਂਦੀ, ਮੈਨੂੰ ਸਵਾਦ ਹੀ ਨਹੀਂ ਲੱਗਦੇ।
ਲੈ, ਕਿੱਡੇ ਨਖਰੇ ਕਰਦੀ ਆ, ਘਰ ਭਾਵੇਂ ਚਾਹ ਚਾਰ ਨਾ ਖਾਂਦੇ ਹੋਵੇ ਤੇ ਮੈਂ ਕਦੀ ਆਲੂ ਨਹੀਂ ਖਾਦੇ। ਹੋਰ ਕੀ ਖਾਣੀ ਤੂੰ? ਇਹੋ ਸਬਜ਼ੀਆਂ ਹੁੰਦੀਆਂ ਵਾ ਬਣਾਉਣ ਵਾਲੀਆਂ। ਹੁਣ ਘਰ ਦੀਆਂ ਸਬਜ਼ੀਆਂ ਵਾਧੂ, ਅਜੇ ਤੇ ਇਹੋ ਕੁਛ ਹੀ ਆ।
ਨਹੀਂ ਮਾਮੀ ਜੀ, ਤੁਸੀਂ ਇੱਕ ਕੰਮ ਕਰੋ ਹਾਂ, ਆਹੋ ਹੀ ਗੰਢੇ ਪਾਓ ਤੇ ਘਰ ਦਾ ਦੁੱਧ ਕਿੰਨਾ, ਪਨੀਰ ਬਣਾਓ ਹਾਂ।
ਵੇਖ ਕਿੱਡੇ ਨਖਰੇ ਕਰਦੀ ਆ, ਪਨੀਰ ਬਣਾਓ ਹਾਂ। ਮਾਂ ਨੇ ਸਿਖਾਲ ਕੇ ਘੱਲੇ ਹੁਣੇ ਵੀ ਜਾ ਕੇ ਤੇ ਵੰਨ ਸਵੰਨੇ ਸੁਣਾ ਦਿਓ। ਗਰਮੀ ਗੋਡੇ ਗੋਡੇ ਆ ਤੇ ਤੈਨੂੰ ਪਨੀਰ ਨਾ ਬਣਾ ਕੇ ਖਵਾਲਾਂ। ਦੁੱਧ ਪੁੱਤ ਅਸੀਂ ਪਾਉਂਦੇ ਆ ਨਾ ਤੇ ਫੇਰ ਹੀ ਸਾਡੇ ਘਰ ਦਾ ਡੰਗ ਤੁਰਨ ਡਿਆ ਵਾ, ਤੇ ਜੇ ਅਸੀਂ ਏਦਾਂ ਹੀ ਪਨੀਰ ਬਣਾ ਕੇ ਤੇ ਰੋਜ਼ ਦਿਹਾੜੀ ਚਸਕੇ ਲਾਈ ਜਾਈਏ, ਫੇਰ ਤੇ ਸਾਡਾ ਘਰ ਚੱਲ ਗਿਆ ਵਾ। ਨਾਲੇ ਵੰਡ ਵੀ ਤੈਨੂੰ ਪਤਾ ਕਿੰਨਾ ਮਹਿੰਗਾ ਆਉਂਦਾ ਵਾ।
ਚਲੋ ਤੁਸੀਂ ਆਲੂ ਹੀ ਬਣਾ ਲਓ। ਆਲੂ ਬਣਾ ਲਓ ਹੁਣ, ਖਾ ਲਾਂਗੇ।
ਖਾਣੇ ਪੈਣੇ ਆ ਹੁਣ ਕੇ, ਚੁੱਪ ਕਰਕੇ ਖਾ ਲੋ। ਡਿਮਾਂਡਾਂ ਨਹੀਂ ਕਰਨੀਆਂ ਬਹੁਤੀਆਂ। ਤੇ ਨਾਲੇ ਮੇਰੀ ਗੱਲ ਸੁਣ ਲੈ, ਨਾਨੀ ਨੂੰ ਨਾ ਜਾ ਕੇ ਦੱਸੀ, ਚੰਗਾ?
ਠੀਕ ਨਹੀਂ ਦਾਦੀ।
ਆਹੋ, ਚੱਲ ਜਾ ਹੁਣ ਅੰਦਰ ਜਾ ਕੇ ਟੀਵੀ ਟੂਵੀ ਵੇਖ ਲੈ ਵੇਖਣਾ ਤੇ। ਭਾਲਦੀ ਪਨੀਰ, ਮਾਂ ਨੇ ਸਿਖਾਲ ਕੇ ਘੱਲੇ ਹੋਣੇ ਆਗੇ, ਸਤਾਇਓ ਉਹਨੂੰ ਜਾ ਕੇ, ਇਹਨਾਂ ਨੂੰ ਹੀ ਖਵਾਲੀ ਜਾਣਾ ਪਨੀਰ ਕੇ।
ਭਾਈ ਆਇਆ ਸੀ, ਮੈਂ ਨਿਆਣਿਆਂ ਲਈ ਹੁਣ ਗੋਲ ਗੱਪੇ ਲਿਆਈ ਆ, ਮੈਂ ਕਿਹਾ ਚੱਲ ਇਹ ਖਵਾਲਦੀ ਇਹਨਾਂ ਵਿਚਾਰਿਆਂ ਨੂੰ। ਉਦੋਂ ਦਾ ਕੁਛ ਨਹੀਂ ਲਿਆ ਕੇ ਦਿੱਤਾ ਨਾ ਉਦੋਂ ਦਾ ਭਾਈ ਆਇਆ ਤੇ ਨਾ ਕੋਈ ਗਿਆ ਹੀ ਲੈਣ।
ਤੂੰ ਇੱਥੇ ਬੈਠੀ ਆ, ਮੈਂ ਬਾਹਰ ਵੇਖਣ ਡਿਆ ਸੀ।
ਆਹੋ, ਕੰਮ ਧੰਦਾ ਤੇ ਸਾਰਾ ਨਿਬੜ ਗਿਆ ਸੀਗਾ ਤੇ ਇੱਥੇ ਬਹਿ ਗਈ ਮੈਂ ਫਿਰ ਫੋਨ ਲੈ ਕੇ।
ਆਹ ਕੰਮ ਰੋਟੀਆਂ ਲਾਈਆਂ ਸਵੇਰ ਦੀਆਂ, ਨਿਆਣੇ ਤੇ ਗਏ ਆ ਨਾਨਕੇ।
ਤੇ ਕਰਾਂ ਵੀ ਕੀ, ਰੋਟੀਆਂ ਹੀ ਦੋ ਲਾਉਣੀਆਂ ਵਾ, ਨਿਆਣੇ ਨਾਲ ਹੀ ਤੇ ਕੰਮ ਹੁੰਦੇ ਆ। ਨਿਆਣੇ ਨੇ ਸੌ ਥਾਂ ਖਲਾਰਾ ਪਾਉਣਾ, ਕਿਤੇ ਲੀੜਾ ਸੁੱਟ, ਕਿਤੇ ਜੁੱਤੀ ਸੁੱਟ। ਤੇ ਹੁਣ ਘਰ 'ਚ ਕੰਮ ਕਿਹੜਾ ਵਾ? ਵਿਹਲੀ ਆ ਹੁਣ ਮੈਂ।
ਮੈਂ ਤਾਂ ਨਾ ਜਾ ਕੇ ਲਾਇਆ, ਮੇਰਾ ਵੀ ਜੀ ਲੱਗਣ ਡਿਆ ਕੁੜੀ ਦੇ ਬਿਨਾਂ।
ਜੀ ਤੇ ਮੇਰਾ ਵੀ ਨਹੀਂ ਲੱਗਣ ਡਿਆ, ਵਾਵਾ ਅੱਗੜ ਪਿੱਛੇ ਤੁਰੀ ਫਿਰਦੀ ਸੀ। ਮੈਂ ਤਾਂ ਆਖਿਆ ਸੀ ਜੇ ਦੋ ਤਿੰਨ ਛੁੱਟੀਆਂ ਪਈਆਂ ਤੇ ਘਰ ਹੀ ਲਓ, ਤੇ ਉਹਨਾਂ ਨੇ ਜੇਦੀ ਕਰ ਲਈ ਤੇ ਮੈਂ ਕੀ ਕਰਾਂ ਹੁਣ?
ਹੂੰ ਹੂੰ ਚੱਲ ਹੈ ਤਾਂ ਹੈ ਹੀ, ਚੱਲ ਘੁੰਮ ਆਉਣਗੇ। ਮੈਂ ਕਿਹਾ ਚੱਲ ਜਿੱਦ ਕਰਦੇ ਆ, ਚੱਲ ਘੱਲ ਦਿੰਦੇ ਆ, ਤੇ ਮੈਂ ਵੀ ਨਹੀਂ ਘੱਲਣ ਖੁਸ਼ ਕੁੜੀ ਨੂੰ, ਤੇ ਮੈਂ ਕਿਹਾ ਚੱਲ ਇੱਥੇ ਵਾਹਵਾ ਲੜਦੇ ਰਹਿੰਦੇ ਦੋਵੇਂ ਜਾਣੇ ਤੇ ਜੀ ਲੱਗਾ ਰਹਿੰਦਾ ਸਾਡਾ।
ਆਹੋ, ਲੜ ਘੁਲ ਕੇ ਫੇਰ ਇੱਕੋ ਜਿਹੇ ਹੋ ਜਾਂਦੇ ਸੀਗੇ।
ਆਹੋ।
ਤੇ ਪਰ ਇਹ ਆ ਵੀ ਮੈਨੂੰ ਤੇ ਉਦਾਂ ਨਾ 75 ਜੀ ਲੱਗੀ ਆ ਵੀ ਪਤਾ ਨਹੀਂ ਉੱਥੇ ਉਹ ਮੁੰਡਾ ਤੇ ਅਜੇ ਚੱਲ ਜੀ ਲਾ ਹੀ ਲੈਂਦਾ ਮਾੜਾ ਮੋਟਾ, ਕੁੜੀ ਦਾ ਨਹੀਂ ਲੱਗਣਾ।
ਹਾਂ,
ਉਹਨੂੰ ਤੇ ਮਾੜਾ ਜਿਹਾ ਕਿਸੇ ਨੇ ਦਬਕਾ ਮਾਰਿਆ ਨਹੀਂ ਤੇ ਉਹਨੇ ਰੁੱਸ ਪੈਣਾ ਉਹਨੇ।
ਉਹਨੇ ਰੁੱਸ ਪੈਣਾ ਉਸ ਵੇਲੇ। ਫੋਨ ਫਾਨ ਕੀਤਾ ਮੁੜ ਕੇ ਸਿਰ ਤੇ ਨੇ?
ਫੋਨ ਆਇਆ ਸੀਗਾ ਉਹਨਾਂ ਦਾ ਤੇ ਕਰਨ ਆਖਣ ਡਿਆ ਠੀਕ ਠਾਕ, ਅਨੂ ਨਾਲ ਤੇ ਮੇਰੀ ਗੱਲ ਨਹੀਂ ਹੋਈ।
ਹਾਂ, ਉਹ ਖੇਡਣ ਡਈ ਹੋਣੀ ਆ, ਗੇਮਾਂ ਗੂਮਾਂ ਲੱਗੀ ਹੋਣੀ ਸਦੈਣ। ਉੱਥੇ ਬਥੇਰਾ ਪਈਆਂ ਸਮਾਨ ਉਹਦੇ ਘਰ ਨਾ, ਹੀਰੇ ਲਿਆਂਦੀਆਂ ਬਾਹਰੋਂ।
ਪਤਾ ਨਹੀਂ ਹੁਣ ਗੇਮਾਂ 'ਚ ਲੱਗੀ ਕਿ ਜਾਂ। ਆਹੋ, ਬਾਹਰੋਂ ਲਿਆਂਦੀਆਂ, ਅਗਲੀ ਹੱਥ ਲਾਉਣ ਦਊ ਤੇ ਫੇਰ ਹੀ ਆ ਨਾ।
ਕਿਉਂ, ਕੀ ਗੱਲ?
ਪਤਾ ਤਾਂ ਹੈਗਾ ਤੁਹਾਨੂੰ ਉਹਦੇ ਸੁਭਾਅ ਦਾ, ਉਹਨੇ ਕਿੱਥੇ ਚੀਜ਼ਾਂ ਨੂੰ ਹੱਥ ਲਾਉਣ ਦੇਣਾ ਵਾ।
ਤੇ ਨਿਆਣਿਆਂ ਥੋੜਾ ਅਗਲੀ ਕਰਦੀ ਇਦਾਂ। ਹੂੰ
ਮੇਰੀ ਭਰਜਾਈ ਆ, ਉਹ ਜਿੰਨੀ ਤੇਜ਼ ਵਾ ਨਾ, ਮੈਂ ਹੀ ਜਾਣਦੀ ਆ।
ਚੱਲ ਛੱਡ ਪਰ ਇਹਨਾਂ ਗੱਲਾਂ ਨੂੰ, ਤੂੰ ਇਦਾਂ ਕਰ, ਸਵੇਰੇ ਜਾ ਕੇ ਤੂੰ ਲੈ ਆ ਉਹਨਾਂ ਨੂੰ।
ਆਹੋ, ਇਦਾਂ ਹੀ ਕਰੂੰਗੀ, ਲੈ ਆਉਂਗੀ ਜਾ ਕੇ।
ਆਹ ਸਾਨੂੰ ਕੀ ਲੋੜ ਆ ਕਿਸੇ ਨੂੰ ਬੁਰਾ ਭਲਾ ਕਹਿਣ ਦੀ, ਠੀਕ ਨੀ?
ਹੂੰ।
ਹਾਂ, ਆਪਣੇ ਘਰੇ ਠੀਕ ਆ ਨਿਆਣੇ।
ਖਵਾਲਦੀ ਨਿਆਣਿਆਂ ਨੂੰ ਗੋਲ ਗੱਪੇ। ਉਦੋਂ ਦਾ ਵਿਚਾਰਿਆਂ ਨੂੰ ਰੋਟੀ ਰੁੱਖੀ ਖਵਾਲਣ ਡਏ, ਉਦੋਂ ਦਾ ਕਿਹੜਾ ਕੁਛ ਖਵਾਲਿਆ ਵਾ, ਨਾ ਉਹਨਾਂ ਨੂੰ ਕੁਛ ਲਿਆ ਕੇ ਹੀ ਦਿੱਤਾ ਵਾ। ਚੱਲ ਮੈਂ ਕਿਹਾ ਹੁਣ ਭਾਈ ਆਇਆ ਸੀਗਾ ਤੇ ਵਿਚਾਰਿਆਂ ਨੇ ਲਿਆਤੇ ਆ, ਹੁਣ ਉਹਨਾਂ ਨੂੰ ਖਵਾਲਦੀ ਆ, ਅੰਦਰ ਹੀ ਲੈ ਜਾਂਦੀ ਆ ਸਭ ਕੁਛ। ਇੱਕ ਤੇ ਮੇਰੇ ਕੋਲ ਫੜਿਆ ਵੀ ਨਹੀਂ ਜਾਣਾ, ਕਿੱਦਾਂ ਖੜਾ ਹੁਣ, ਉਹ ਮਿੱਠਾ ਫੇਰ ਲੈ ਜਾਂਦੀ ਆ। ਚੱਲ ਇਹਨਾਂ ਦੇ ਸਾਹਮਣੇ ਅੱਜ ਅੱਜ ਸਭ ਕੁਛ ਖਵਾਲੂਗੀ।
ਲੈ ਪੁੱਤ, ਖਾਓ ਗੋਲ ਗੱਪੇ।
ਇਹ ਕਿੱਥੋਂ ਆਏ ਨਾਨੀ?
ਆਹ ਪੁੱਤ, ਭਾਈ ਆਇਆ ਸੀ ਤੇ ਮੈਂ ਕਿਹਾ ਚੱਲ ਲਿਆ ਦਿੰਦੀ ਆ, ਉਹ ਲੈ ਕੇ ਆਈ ਹੁਣ।
ਤੁਸੀਂ ਰਹਿਣ ਦੇਣੇ ਸੀ ਇਹਦੀ ਕੋਈ ਖੇਚਲ ਲੱਗੀ।
ਰਹਿਣ ਤੇ ਦੇਣੇ, ਮੈਂ ਕੌਲੀਆਂ ਲਿਆਵਾਂ। ਇੱਕ ਮਿੰਟ ਲਿਆਵਾਂ ਕੌਲੀਆਂ।
ਹਾਂਜੀ, ਲੈ ਆਓ।
ਆ ਲਓ।
ਚਲੋ ਕੋਈ
ਪਾ ਲੋਗੇ ਕਿ ਪਾਦਾ?
ਨਹੀਂ, ਪਾ ਲੈਣੇ ਮੈਂ, ਤੁਸੀਂ ਬਹਿ ਜਾਓ, ਕੋਈ ਨਹੀਂ, ਆਇਓ ਤੁਸੀਂ ਲਾਗੇ ਬਹਿ ਜਾਓ।
ਚੱਲ ਖਾਓ ਮੇਰੇ ਪੁੱਤ, ਪਾ ਲਓ।
ਨਾਨੀ, ਅਭੀ ਉਹਨਾਂ ਨੂੰ ਆਵਾਜ਼ ਮਾਰ ਲਓ, ਉਹ ਵੀ ਖਾ ਲੈਂਦੇ ਆ ਸਾਡੇ ਨਾਲ।
ਚੁੱਪ ਕਰਕੇ ਤੇ ਖਾਓ। ਅਭੀ ਬਥੇਰਾ ਚਰਦਾ ਰਹਿੰਦਾ ਸਾਰੀ ਦਿਹਾੜੀ। ਉਹਨੇ ਵੀ ਕਦੀ ਤੁਹਾਨੂੰ ਆਖਿਆ ਵੀ ਮੈਂ ਆਹ ਲਿਆਇਆ, ਆਹ ਖਾ ਲਓ, ਆਹ ਖਾ ਲਓ? ਉੱਥੇ ਕਦੀ ਅੰਦਰ ਵੜ ਕੇ ਖਾ ਲੈਂਦਾ, ਕਦੀ ਰਸੋਈ 'ਚ ਵੜ ਕੇ ਖਾ ਲੈਂਦਾ ਵਾ। ਤੁਹਾਨੂੰ ਵੀ ਉਹਨੇ ਕਦੀ ਬਾਤ ਪੁੱਛੀ ਆ? ਕਦੀ ਕੁਰਕੁਰੇ ਲੈ ਆਇਆ, ਕਦੀ ਕੋਹ ਲੈ ਆਇਆ, ਕਦੀ ਕੋਹ ਲੈ ਆਇਆ।
ਚਲੋ ਕੋਈ ਨਹੀਂ, ਫਿਰ ਰਹਿਣ ਦਿਓ।
ਖਾਓ ਤੁਸੀਂ ਜ਼ਮਾਨਾ।
ਆ ਲੈ।
ਅਭੀ ਹੁਣਾਂ ਨੂੰ ਆਵਾਜ਼ ਮਾਰ ਲਾ, ਅਭੀ ਹੁਣਾਂ ਨੂੰ ਆਵਾਜ਼ ਮਾਰ ਲਾ।
ਵੇਖਾਂ ਕਿੱਦਾਂ ਅੰਦਰ ਵਾੜ ਕੇ ਤੇ ਉਹਨਾਂ ਨੂੰ ਗੋਲ ਗੱਪੇ ਡਈ ਖਵਾਲਣ। ਦੱਸ ਅਸੀਂ ਵੀ ਮਾਂ ਪੁੱਤ ਉਦਾਂ ਦੇ ਹੀ ਆ ਵੀ ਸਾਨੂੰ ਵੀ ਬਾਜ ਮਾਰ ਲਾ ਤੂੰ। ਖਵਾਲ ਪਿਆਲ ਕੇ ਤੇ ਪੰਡੋਰ ਅੰਦਰ ਸੁੱਟ ਜਾਣੀ, ਉਹ ਮੈਂ ਮਾਂਜਾਂ ਨਾ ਮਾਂਜਾਂ। ਮੁੰਡੇ ਨੂੰ ਕਿਤੇ ਇਹਨੇ 10 ਰੁਪਈਏ ਨੀ ਦਿੱਤੇ ਤੇ ਉਹਨਾਂ ਦੇ ਕਿੱਦਾਂ ਆਓ ਭਗਤ ਵਿੱਚ ਲੱਗੀ ਆ, ਕੀ ਡਈ ਆ ਇਹ ਪਖੰਡ ਕਰਨ। ਹੱਦ ਹੀ ਹੋ ਗਈ ਇਹਦੇ ਵਾਲੇ। ਮੰਮੀ, ਗੋਲ ਗੱਪੇ ਲਏ ਸੀ?
ਆਹੋ।
ਤੇ ਤੁਸੀਂ ਅਭੀ ਨੂੰ ਵੀ ਆਵਾਜ਼ ਮਾਰ ਲੈਂਦੇ।
ਅਭੀ ਨੂੰ ਤੇ ਮਾਰੀ ਆਵਾਜ਼, ਅਭੀ ਦਾ ਤਾਂ ਪਤਾ ਹੀ ਨੀ ਲੱਗਣ ਡਿਆ ਵੀ ਕਿੱਥੇ। ਉਹ ਕਬੂਤਰ ਉੱਧਰ ਉੱਡਦਾ ਫਿਰਦਾ ਤੇ ਉਹਦੇ ਮਗਰ ਨੱਠਾ ਫਿਰਨ ਡਿਆ ਸੀ ਉਹ। ਮੈਂ ਤੇ ਕਿੰਨੀਆਂ ਆਵਾਜ਼ਾਂ ਮਾਰੀਆਂ।
ਚਲੋ ਉਹ ਵੀ ਨਿਆਣਾ ਖਾ ਲੈਂਦਾ।
ਖਾ ਤੇ ਲੈਂਦਾ, ਮੈਂ ਫੇਰ ਖਰਾਬ ਹੋ ਜਾਣੇ ਆ। ਫਿਰ ਮੈਨੂੰ
ਤੇ ਮੈਂ ਹੈਗੀ ਸੀ, ਮੈਨੂੰ ਆਵਾਜ਼ ਮਾਰ ਲੈਂਦੇ।
ਤੂੰ ਵੀ ਨਹੀਂ ਦਿਖੀ ਮੈਨੂੰ ਕਿਤੇ ਤੂੰ ਤੇ।
ਆਹੋ, ਅਸੀਂ ਕਿੱਥੋਂ ਦੇਖਦੇ ਆ ਤੁਹਾਨੂੰ?
ਮੈਂ ਤੇ ਕਿੰਨੀਆਂ ਆਵਾਜ਼ਾਂ ਮਾਰੀਆਂ, ਤੁਸੀਂ ਫੇਰ ਆਵਾਜ਼ ਹੀ ਨਹੀਂ, ਤੇ ਮੈਂ ਕਿਹਾ ਚੱਲ ਨਿਆਣੇ ਆ ਵਿਚਾਰਿਆਂ ਨੇ ਖਾ ਲਏ।
ਜਾਓ ਰਹਿਣ ਦੋ, ਉਦਾਂ ਤੁਸੀਂ ਸਾਨੂੰ ਕੁਛ ਖਵਾਲਣਾ ਹੀ ਨਹੀਂ ਹੁੰਦਾ।
ਨਹੀਂ, ਮੈਂ ਖਰਾਬ ਹੋ ਜਾਣੇ ਆ, ਛਿੱਲੇ ਜੇ ਹੋ ਜਾਣੇ ਸੀਗੇ ਤੇ ਮੈਂ ਤਾਂ
ਐਡੀ ਛੇਤੀ ਮੈਂ ਨਹੀਂ ਕਿਤੇ ਖਰਾਬ ਹੋ ਚੱਲੇ ਇਹ।
ਹੋ ਜਾਂਦੇ ਹੁੰਦੇ ਆ, ਇਹ ਤੇ ਝੱਟ ਹੀ ਹੋ ਜਾਂਦੇ ਆ।
ਚਲ ਜਾ ਫਿਰ, ਭਾਂਡੇ ਮੇਰੇ ਲਈ ਰੱਖ ਗਈ ਆ।
ਲਿਆ, ਮੈਂ ਆਪੇ ਮਾਂਜ ਲੈਨੀ ਆ।
ਨਹੀਂ ਮੰਮੀ, ਮਾਂਜਣ ਦੀ ਨਹੀਂ ਗੱਲ, ਅੱਜ ਪਰ ਤੁਸੀਂ ਚੰਗੀ ਨਹੀਂ ਕੀਤੀ ਵਿਤਕਰਾ ਪਾ ਕੇ।
ਲੈ। ਕੀ ਮਾੜਾ ਕੀਤਾ ਵਾ?
ਤੇ ਹੋਰ ਕੀ, ਉਹਨਾਂ ਨੂੰ ਅੰਦਰ ਵਾੜ ਕੇ ਤੇ ਤੁਸੀਂ ਖਵਾਲਤਾ ਵਾ ਤੇ ਸਾਨੂੰ ਪੁੱਛਿਆ ਨਹੀਂ ਕਿਤੇ ਮਾਂ ਪੁੱਤਾਂ ਨੂੰ।
ਮੈਂ ਤਾਂ ਸੌ ਆਵਾਜ਼ ਮਾਰੀ, ਤੁਸੀਂ ਨਹੀਂ ਦਿੱਤੀ। ਰਹਿਣ ਦੇ, ਮੈਂ ਮਾਂਜ ਲੈਨੀ ਭਾਂਡੇ, ਕੋਈ ਗੱਲ ਨਹੀਂ।
ਨਹੀਂ ਨਹੀਂ, ਭਾਂਡਿਆਂ ਦੀ ਤੇ ਚੱਲ ਕੋਈ ਨਹੀਂ ਹੁਣ,
ਨਹੀਂ, ਉਹ ਕਿਹੜੇ ਤੁਰੇ ਸੀਗੇ, ਜੇ ਆ ਹੀ ਗਏ, ਚੀਜ਼ ਲਿਆ ਹੀ ਦਿੱਤੀ ਅੱਜ ਤੇ ਤੂੰ ਉਸੇ ਵੇਲੇ ਡੈਫੀ ਡੇਲੇ ਕੱਢਣ।
ਪਰ ਉਹ ਮੇਰਾ ਮੁੰਡਾ ਵੀ ਤੇ ਉਦਾਂ ਦਾ ਹੀ ਆ।
ਤੇਰਾ ਮੁੰਡਾ ਤੇ ਸਾਡਾ ਨਹੀਂ ਕੁਛ ਲੱਗਦਾ। ਸੌ ਤੇ ਆਵਾਜ਼ ਮਾਰੀ ਉਹਨੂੰ ਤੇ ਜਦੋਂ ਨਹੀਂ ਆਇਆ ਤੇ ਮੈਂ ਦੱਸ ਕੀ ਸੁਣਦੀ ਆ, ਕੋਠੇ ਟੱਪਣ ਡਿਆ ਈ ਉਹ।
ਬਾਜ ਮਾਰੀ ਹੁੰਦੀ ਤੇ ਭਲਾ ਨੂੰ ਸੁਣਦੀ ਨਾ। ਆ ਟੱਪਣ ਡਿਆ ਕੋਠੇ, ਏਦਾਂ ਹੀ ਕਹਿਣਾ ਹੁਣ।
ਉਹ ਏਦਾਂ ਹੀ ਕਹਿਣਾ, ਵੇਖ ਲਾ ਹਾਂ ਜਾ ਕੇ ਕਬੂਤਰ ਮਗਰ ਦੌੜਾ ਫਿਰਨ ਡਿਆ, ਕਦੋਂ ਦੀ ਆਵਾਜ਼ਾਂ ਮਾਰ ਡਈ।
ਚੱਲ ਮਾਂਜ ਲਾ, ਮਾਂਜ ਲਾ ਫਿਰ।
ਚੱਲ ਮਾਰ ਲੈਨੀ, ਜਾ ਤੂੰ। ਭਾਂਡੇ ਨੀ ਮੈਂ ਕਦੀ ਮਾਂਜੇ। ਹੱਦ ਹੋ ਗਈ ਇਹਦੇ ਵਾਲੀ, ਏਦਾਂ ਕਰਦੀ ਜਿੱਦਾਂ ਕਦੇ ਨਿਆਣਿਆਂ ਨੂੰ ਘਰੇ ਕੀ ਖਵਾਲਤਾ, ਗੋਲ ਗੱਪੇ ਖਵਾਲਤੇ, ਹੋਰ ਕੀ ਖਵਾਲਤਾ ਵਾ? ਖਵਾਲਤਾ ਖਵਾਲਤਾ ਉਹਨਾਂ ਨੂੰ। ਜਦੋਂ ਨੀ ਉਦੋਂ ਹੀ ਬਸ ਉਹਨਾਂ ਹੀ ਦੁਆਲੇ ਹੋਈ ਰਹਿੰਦੀ। ਚਾਰ ਦਿਨ ਆ ਕਾਹਦੇ ਗਏ ਨੇ ਤੇ ਕਿਤੇ ਉਹਨਾਂ ਸ਼ਦਾਈ ਕਰਤਾ ਉਹਨਾਂ ਨੂੰ ਕਿਤੇ। ਉਹਨਾਂ ਢਿੱਡ ਚੋਂ ਕੱਢਣ ਨੂੰ ਤਿਆਰ ਹੋ ਗਈ ਆ।
ਹੋਰ ਪੁੱਤ, ਪੜ੍ਹਾਈ ਚੰਗੀ ਚੱਲਦੀ ਆ?
ਹਾਂਜੀ, ਵਧੀਆ ਚੱਲਦੀ ਆ।
ਚੱਲ ਪੁੱਤ, ਮਨ ਲਾ ਕੇ ਪੜ੍ਹ ਲਾ, ਵੇਖ ਲੈ ਕਿੰਨੇ ਔਖਾ ਪੜਾਉਣ ਡਿਆ ਤੇਰਾ ਮਾਂ ਪਿਓ।
ਹੂੰ।
ਤੇ ਮੈਂ ਕਿਹਾ ਚੱਲ ਆ ਸੈਰ ਕਰ ਆਈਏ, ਠੰਡਾ ਹੀ ਆ ਵੇਲੇ।
ਸਤਿ ਸ਼੍ਰੀ ਅਕਾਲ ਤਾਈ ਜੀ, ਸੈਲ ਕਰਨ ਡੇ ਜੇ ਵੇਲੇ?
ਹਾਂਜੀ। ਮਾਮੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਬੇਟਾ।
ਹੋਰ ਸੁਣਾ?
ਹਾਂਜੀ, ਠੀਕ ਠਾਕ, ਵਧੀਆ।
ਹਾਂ ਆਏ ਮੈਂ ਤਾਂ ਡੰਡਿਆ ਨਿਆਣੇ, ਕੁੜੀ ਆਖਣ ਡਈ ਮੇਰਾ ਜੀਅ ਨੀ ਲੱਗਣ ਡਿਆ।
ਆਜੋ ਆਜੋ। ਅੱਛਾ, ਨਹੀਂ ਚੱਲ ਵਧੀਆ ਹੋ ਗਿਆ ਤੇ ਵਧੀਆ।
ਤੇ ਮੈਂ ਕਿਹਾ ਚੱਲ ਜਰੀ ਕੁ ਫੇਰ ਤੋਰ ਲਿਆਉਣੀ ਆ। ਮੈਂ ਕਿਹਾ ਠੰਡਾ ਹੋਇਆ ਵਾ ਤੇ ਚੱਲ ਜਰੀ ਕੁ ਸੈਰ ਸੂਰ ਕਰ ਲਿਆਉਣੀ ਆ।
ਹਾਂ ਫਿਰ ਅਏ ਤਾਈ ਜੀ, ਉੱਥੇ ਪਈ ਆ ਅੰਦਰ।
ਚੱਲ ਕੋਈ ਗੱਲ ਨੀ ਪੁੱਤ, ਇੱਥੇ ਕੀ ਆ।
ਨਹੀਂ ਨਹੀਂ, ਆ ਦੋ ਦਵਾਨ ਆਈ, ਕੀ ਆਖੂਗੀ ਵਿਚਾਰੀ ਸਾਡੀ ਧੀ ਰਾਣੀ। ਬਹਿ ਪੁੱਤ, ਤੂੰ ਇੱਥੇ ਬਹਿ।
ਚੱਲ ਅੰਦਰ ਹੀ ਚੱਲ ਜਾਓ, ਕੋਈ ਨੀ।
ਬਹਿ ਜਾਓ ਤਾਈ ਜੀ ਤੁਸੀਂ ਵੀ।
ਬੈਠੀ ਪੁੱਤ।
ਉੱਥੇ ਹੋ ਜਾਓ।
ਵੇਖ ਲਾ ਤੂੰ ਕਿੰਨਾ ਕਰਦੀ ਆ ਵੀ ਦੋ ਤਵਾਣ ਆਈ ਆ।
ਹਾਂ ਨਹੀਂ, ਵਧੀਆ ਤੇ ਬਹੁਤ ਸੋਹਣੀ ਆ ਧੀ ਮੇਰੀ।
ਤੇ ਮਾਮ ਆਹੋ ਤੇ ਮਾਮ
ਹੋਰ ਪੁੱਤ, ਮੰਮੀ?
ਮੰਮਾ ਘਰੇ ਹੀ ਮੇਰੇ।
ਅੱਛਾ, ਜੀ ਲੱਗ ਗਿਆ ਮੇਰੇ ਪੁੱਤ ਦਾ?
ਹਾਂਜੀ, ਲੱਗ ਗਿਆ।
ਤੇ ਤੁਸੀਂ ਹੁਣ ਕੀ ਖਾਣਾ ਖੂਣਾ ਵਾ?
ਨਹੀਂ, ਕੁਛ ਨਹੀਂ ਖਾਣਾ।
ਹਾਂ, ਮਾਮੀ ਨੇ ਕੋ ਖਵਾਇਆ ਸੀ ਉਧਰ ਵਾਲੀ ਨੇ?
ਹਾਂਜੀ, ਖਾ ਲਈ।
ਚਲੋ ਵਧੀਆ ਵਾ। ਤੇ ਹੋਰ ਤਾਈ ਜੀ, ਨਿਆਣੇ ਨੂੰ ਚੰਗਾ ਸਮਝਦੇ ਆ?
ਬਹੁਤ ਚੰਗਾ ਸਮਝਦੀ ਆ ਕਿ ਤੈਨੂੰ ਪਤਾ ਹੀ ਆ।
ਹੂੰ।
ਅੱਜ ਗੋਲ ਗੱਪੇ ਲਿਆਤੇ ਹੀ ਉਹ, ਉਹਨਾਂ ਤੋਂ ਇੰਨੀ ਕਿੜਕਿੜ ਕੀਤੀ, ਇੰਨੀ ਕਿੜਕਿੜ ਕੀਤੀ, ਮੇਰੇ ਮੁੰਡੇ ਨੂੰ ਨੀ ਆਵਾਜ਼ ਮਾਰੀ, ਮੇਰੇ ਮੁੰਡੇ ਨੂੰ ਨੀ, ਮੈਨੂੰ ਨੀ ਆਵਾਜ਼ ਮਾਰੀ।
ਹੂੰ।
ਮੈਂ ਨੀ ਦਿਖੀ ਤੈਨੂੰ? ਮੇਰਾ ਮੁੰਡਾ ਨੀ ਦਿਖਿਆ? ਮੁੰਡੇ ਨੂੰ ਮੈਂ 100 ਆਵਾਜ਼ ਮਾਰੀ, ਮੁੰਡੇ ਨੇ ਆਵਾਜ਼ ਹੀ ਨਹੀਂ ਦਿੱਤੀ।
ਅੱਛਾ।
ਨਾ ਆਪ ਹੀ ਰਸੋਈ ਚੋਂ ਨਿਕਲੀ ਤੇ ਦੱਸ ਮੈਂ ਮਗਰ ਮਗਰ ਲਈ ਫਿਰਨੇ, ਮੈਨੂੰ ਕੀ ਪਤਾ ਵੀ ਕਿੱਥੇ ਵੜ ਕੇ ਤੇ ਬੈਠੀ ਸੀਗੀ।
ਹੂੰ। ਤੇ ਤੂੰ ਇੱਧਰ ਨੂੰ ਲੈ ਕੇ ਆ ਜਾਣਾ ਸੀ ਨਾ ਸਾਡੇ ਘਰ ਨੂੰ, ਫੇਰ ਕੀ ਸੀ, ਇੱਥੇ ਵੰਨ ਸਵੰਨਾ ਖੇਡਦੇ ਹੱਸਦੇ ਜਿੱਦਾਂ ਮਰਜ਼ੀ।
ਆਈ ਧੀਏ ਮੈਂ ਕੀ ਲਿਆਉਂਦੀ? ਉਦਣ ਆ ਗਈ ਹਾਂ ਤੇਰੇ ਲਾਗੇ ਤੇ ਵੇਖਿਆ ਸੀ ਕੀ ਕੁਛ ਕੀਤਾ ਸੀ ਉਹਨੇ। ਆਂਦੀ ਦੁਪਹਿਰੇ ਚੱਲ ਜਾਂਦੀ ਚੁਗਲੀਆਂ ਕਰਨ, ਉਹ ਕਰਨ ਜਾਂਦੀ, ਜੇ ਕਰਨ ਜਾਂਦੀ। ਇੱਥੇ ਵਿਚਾਰਿਆਂ ਨੂੰ ਮੈਂ ਕੀ ਲਿਆਉਣਾ ਸੀਗਾ?
ਕਾਹਦੀਆਂ ਦੱਸ ਚੁਗਲੀਆਂ ਕਰਨੀਆਂ ਈ ਓ? ਨਿਆਣੇ ਚੱਲ ਆਏ ਚਾਰ ਦਿਨ ਫਿਰਨ ਤੁਰਨ, ਫਿਰ ਕੀ, ਛੁੱਟੀਆਂ 2 ਦਿਨ ਵਾ, ਉਹਦੀ ਕਿਹੜੀ ਗੱਲ ਈ, ਛੁੱਟੀਆਂ ਤੇ ਮੁੱਕ ਹੀ ਜਾਣੀਆਂ ਈ।
ਉਹਦੇ ਤੇ ਮਾਂ ਪਿਓ ਅੱਗੇ ਨਹੀਂ ਆਉਣ ਦਿੰਦਾ, ਉਹ ਤੇ ਅੱਗੇ ਨਹੀਂ ਆਉਣ ਦਿੰਦਾ, ਆਂਦੇ ਸਾਡੇ ਨਿਆਣਿਆਂ ਨੂੰ ਨਹੀਂ ਚੰਗਾ ਸਮਝਦੀ। ਉਹ ਤੇ ਆਉਣ ਹੀ ਨਹੀਂ ਦਿੰਦਾ ਪਿਓ। ਉਹ ਮਾਂ ਤੇ ਫੇਰ ਚੱਲ ਹੁੰਦਾ ਹੀ ਆ ਵੀ ਚੱਲ ਮੇਰੇ ਪੇਕੇ ਆ ਤੇ ਜਾਓ ਪੁੱਤ, ਉਹਨੇ ਘਲਾਤੇ, ਉਹ ਕਿੱਥੇ ਆਉਣ ਦਿੰਦਾ ਵਾ? ਉਹ ਤੇ ਆਉਣ ਹੀ ਨਹੀਂ ਦਿੰਦਾ।
ਚੱਲ ਪੁੱਤ ਕੋਈ ਗੱਲ ਨਹੀਂ, ਤੂੰ ਹੀ ਨਹੀਂ ਫਿਕਰ ਕਰਨਾ, ਨਾ ਡੈਡੀ ਨੂੰ ਨਾ ਮੰਮੀ ਨੂੰ ਕੋਈ ਘਰ ਦੀ ਗੱਲ ਨਹੀਂ ਜਾ ਕੇ ਦੱਸਣੀ। ਆਖੀ ਸਾਨੂੰ ਨਾਨੀ ਨੇ ਤੇ ਮਾਮੀ ਨੇ ਬਹੁਤ ਸੰਭਾਲਿਆ ਸੀ, ਬਹੁਤ ਕੁਛ ਸਾਨੂੰ ਚੀਜ਼ਾਂ ਉਹਨਾਂ ਨੇ ਦਿੱਤੀਆਂ ਖਾਣ ਪੀਣ ਵਾਸਤੇ, ਠੀਕ ਹੈ ਨਾ ਧੀਏ? ਘਰ ਦੀ ਗੱਲ ਨਹੀਂ ਪੁੱਤ ਜਾ ਕੇ ਕਰੀਦੀ ਕਿਸੇ ਕੋਲ ਵੀ, ਚੰਗਾ? ਬੜੀ ਮੇਰੀ ਧੀ ਸਿਆਣੀ ਆ।
ਨਹੀਂ, ਇਹ ਕਿੱਥੇ ਕਰਦੇ, ਇਹ ਤੇ ਵਿਚਾਰੇ ਕਰਦੇ ਹੀ ਨਹੀਂਗੇ। ਇਹ ਅੱਗੇ ਵੀ ਵੇਖ ਲਾ ਕਿਤੇ ਆ ਜਾਣ ਕੋ ਇਹਨਾਂ ਨੂੰ ਲਿਆ ਦੋ, ਦੇ ਦੋ, ਨਾ ਦੇ ਦੋ, ਇਹਨਾਂ ਨਹੀਂ ਗੱਲ ਕਰਨੀ ਜਾ ਕੇ ਕਿਸੇ ਨਾਲ ਨੀ, ਕਿਸੇ ਨਾਲ ਨਹੀਂ ਕਰਨੀ।
ਹਾਂਜੀ। ਨਹੀਂ, ਸਿਆਣੇ ਆ, ਸਿਆਣੇ ਆ।
ਭਾਵੇਂ ਪੁੱਛਦੀ ਰਵੇ ਇਹਦੀ ਮਾਂ ਵੀ ਵੀ ਤੁਹਾਡੀ ਸੇਵਾ ਕੀਤੀ ਆ, ਡੈਡੀ ਇਹਨਾਂ ਦੇ ਨੇ ਵੀ ਪੁੱਛਣਾ ਵਾ ਵੀ ਤੁਹਾਡੀ ਸੇਵਾ ਕੀਤੀ ਆ, ਆਖ ਦਿੰਦੇ ਹਾਂ ਬੜੀ ਸਾਡੀ ਸੇਵਾ।
ਹਾਂਜੀ।
ਮੰਮੀ ਜੀ, ਗੱਲ ਆਉਣ ਜਾਂ ਨਾ ਆਉਣ ਦੀ ਨਹੀਂ ਆ, ਗੱਲ ਹੁੰਦੀ ਆ ਚਾਅ ਕਰਨ ਦੀ। ਸਾਡਾ ਆਇਆਂ ਦਾ ਤੇ ਸਾਡੀ ਮਾਮੀ ਚਾਅ ਹੀ ਨਹੀਂ ਕਰਦੀ। ਅਸੀਂ ਤੇ ਬਸ ਨਾਨਾ ਨਾਨੀ ਦੇ ਕਰਕੇ ਆਉਂਦੇ ਆ, ਤੇ ਜਿੰਨਾ ਚਿਰ ਸਾਡੇ ਨਾਨਾ ਨਾਨੀ ਓਨਾ ਚਿਰ ਹੀ ਆਪਾਂ ਮਿਲਣ ਆਵਾਂਗੇ, ਬਾਅਦ 'ਚ ਸਾਨੂੰ ਕੋਈ ਨਾ ਮਿਲੂਗਾ।